ਖੇਤ ਦੀਆਂ ਵੱਟਾਂ ਉੱਤੇ ਨਾਲ-ਨਾਲ ਤਾਂਦਲੇ ਤੇ ਚਲਾਈ ਦਾ ਸਾਗ ਉੱਗਿਆ ਹੋਇਆ ਸੀ। ਮਾਮੇ ਨੇ ਫਸਲ ਨੂੰ ਤੱਕਦੇ ਹੋਏ ਪੁੱਛਿਆ, ਇਸ ਵਾਰ ਤਾਂ ਡੰਗਰਾਂ ਲਈ ਪੱਠਾ ਦੱਥਾ ਹੋ ਗਿਆ ਹੋਊ? ਕੀ ਅੰਤ ਹੈ, ਰਾਜੂ ਨੇ ਆਖਿਆ। ਇਸ ਵਾਰ ਫਸਲ ਪਿਛਲੇ ਸਾਲ ਨਾਲੋਂ ਪੂਰੀ ਦੂਣੋ ਦੂਣ ਹੈ। ਰੰਮੀ ਕੁੱਲੀ ਵਿੱਚ ਚਲੀ ਗਈ ਤੇ ਉਹ ਦੋਵੇਂ ਦਾਣੇ ਫੱਕੇ ਦੀਆਂ ਗੱਲਾਂ ਕਰਨ ਲੱਗ ਪਏ। ਕੱਚੇ ਕੋਠੇ ਦੋ ਹੋਰ ਉਸਾਰਨੇ ਪੈਣਗੇ, ਨਹੀਂ ਤਾਂ ਰੂੰ ਦੀ ਸਾਂਭ ਸੰਭਾਈ ਔਖੀ ਹੋ ਜਾਵੇਗੀ। ਲਾਗਲੇ ਖੇਤਾਂ ਦੀ ਉਪਜ ਕਿੰਨੀ ਏ? ਮਾਰੂ ਜ਼ਮੀਨ ਬਹੁਤ ਬੀਜਣ ਵਹਾਉਣ ਨਾਲ ਬੜੀ ਫਾਇਦੇਮੰਦ ਰਹੀ। ਮੈਂ ਕੁਝ ਚਿਰ ਤਾਂ ਔਖਾ ਸੌਖਾ ਬੈਠਾ ਰਿਹਾ, ਫਿਰ ਉੱਠ ਕੇ ਖੇਤ ਵਿੱਚ ਟਹਿਲਣ ਲੱਗ ਪਿਆ। ਹੌਲੀ-ਹੌਲੀ ਹਨੇਰਾ ਦਰਖਤਾਂ ਦੀਆਂ ਟਾਹਣੀਆਂ ਹੇਠ ਇਕੱਠਾ ਹੋਣਾ ਸ਼ੁਰੂ ਹੋ ਗਿਆ। ਪੂਰਬ ਪਾਸੇ ਉੱਚਾ ਉੱਠਦਾ ਚੰਨ ਝਾਕਣ ਲੱਗ ਪਿਆ। ਉਹ ਦੋਵੇਂ ਮੰਜੇ ਉੱਤੇ ਬੈਠੇ ਗੂੜ੍ਹੀਆਂ ਗੱਲਾਂ ਵਿੱਚ ਰੁੱਝੇ ਰਹੇ। ਮੈਂ ਰੰਮੀ ਕੋਲ ਚਲਾ ਗਿਆ। ਉਹ ਦੀਵਾ ਬਾਲ ਕੇ ਚੁੱਲ੍ਹੇ ਉੱਤੇ ਬੈਠੀ ਸਾਗ ਵਿੱਚ ਡੋਈ ਫੇਰ ਰਹੀ ਸੀ। ਪਾਣੀ ਪੀਣਾ ਏ ਥੋੜ੍ਹਾ ਜਿਹਾ, ਮੈਂ ਆਖਿਆ। ਦੇਨੀ ਹਾਂ, ਇਹ ਜਰਾ ਸਾਗ ਘੋਟ ਲਵਾਂ, ਨਹੀਂ ਤਾਂ ਗੰਢਾਂ ਪੈ ਜਾਣਗੀਆਂ, ਉਹ ਬੋਲੀ। ਮੈਂ ਇਸ ਨੂੰ ਠੀਕ ਕਰਦਾ ਹਾਂ, ਦੇਖਾਂ ਭਲਾ, ਮੈਂ ਆਖਿਆ। ਰਿੱਝਦੇ ਰਿੱਝਦੇ ਸਾਗ ਵਿੱਚ ਜਦ ਮੈਂ ਜ਼ੋਰ ਦੀ ਡੋਈ ਫੇਰੀ ਤਾਂ ਤੌੜੀ ਇੱਕ ਪਾਸਿਓਂ ਹੇਠ ਦਿੱਤੇ ਠੁੰਮਣੇ ਤੋਂ ਖਿਸਕ ਗਈ। ਛੇਤੀ ਵਿੱਚ ਦੂਜੇ ਹੱਥ ਨਾਲ ਉਹਦੀ ਗਰਦਨ ਨੂੰ ਸਹਾਰਾ ਲਾ ਕੇ ਠੀਕ ਕਰਨ ਲੱਗਾ ਤਾਂ ਉਂਗਲਾਂ ਦੇ ਪੋਟੇ ਝੁਲਸੇ ਗਏ। ਮੈਂ ਉੱਬੜਵਾਹਾ ਚੀਕ ਉੱਠਿਆ। ਉਹ ਛੇਤੀ ਦੇਣੀ ਪਾਣੀ ਦਾ ਗਲਾਸ ਲੈ ਕੇ ਮੇਰੇ ਵੱਲ ਬੌੜੀ। ਕੀ ਹੋਇਆ? ਮੈਂ ਪਾਣੀ ਦਾ ਗਲਾਸ ਫੜ ਲਿਆ ਤੇ ਝੁਲਸੇ ਹੋਏ ਪੋਟਿਆਂ ਨੂੰ ਬਹੁਤ ਚਿਰ ਫੂਕਾਂ ਮਾਰਦਾ ਰਿਹਾ। ਬਹੁਤ ਲੱਗੀ ਕੀ? ਉਸ ਪੁੱਛਿਆ। ਲਿਆ ਮੈਂ ਆਟੇ ਦੀ ਪੱਟੀ ਬੰਨ੍ਹ ਦਵਾਂ, ਇਸ ਨਾਲ ਆਰਾਮ ਆ ਜਾਊਗਾ। ਨਹੀਂ, ਮੈਂ ਆਖਿਆ, ਠੀਕ ਹੈ ਹੁਣ ਤਾਂ। ਉਹ ਚੁੱਲ੍ਹੇ ਅੱਗੇ ਬੈਠ ਗਈ। ਉਸ ਦੀਆਂ ਅੱਖਾਂ, ਜਿਨ੍ਹਾਂ ਵਿੱਚ ਹਮਦਰਦੀ ਉਛਲ ਪਈ ਸੀ, ਅੱਗ ਦੀ ਪਲੱਤਣ ਵਿੱਚ ਨਰਮ ਤੇ ਮਧੁਰ ਜਾਪਦੀਆਂ ਸਨ। ਰੋਟੀ ਖਾਣੀ ਹੈ ਤਾਂ ਪਕਾ ਦੇਵਾਂ? ਮੈਂ ਪੁੱਛਿਆ। ਪਰ ਮਾਮਾ ਤੇ ਬਾਪੂ, ਉਹ ਆਖਣ ਲੱਗੀ। ਹਾਂ, ਉਹ ਗੱਲੀਂ ਰੁੱਝੇ ਹੋਏ ਨੇ, ਤੂੰ ਖਾ ਲੈ, ਉਹ ਫੇਰ ਆਪੇ ਖਾ ਲੈਣਗੇ। ਉਸ ਬੋਰੀ ਵਿਛਾ ਦਿੱਤੀ ਤੇ ਕਾਂਸੀ ਦੀ ਇੱਕ ਮੋਟੀ ਜਿਹੀ ਥਾਲੀ ਵਿੱਚ ਸਾਗ ਮੱਖਣ ਪਾ ਦਿੱਤਾ। ਕਪਾਹ ਦੀਆਂ ਛਟੀਆਂ ਵਿੱਚ ਭਾਂਬੜਾਂ ਵਰਗਾ ਸੇਕ ਸੀ, ਪਰ ਉਸ ਨੂੰ ਸ਼ਾਇਦ ਗਰਮੀ ਨਹੀਂ ਸੀ ਲੱਗਦੀ। ਇੱਕ ਖਾਲੀ ਉਲਟੀ ਤੌੜੀ ਤੇ, ਜਿਸ ਉੱਤੇ ਪੋਣਾ ਵਲੇਟਿਆ ਹੋਇਆ ਸੀ, ਉਹ ਰੋਟੀ ਥੱਪਣ ਲੱਗੀ। ਰੋਟੀ ਪਕਾਉਂਦਿਆਂ ਪਕਾਉਂਦਿਆਂ ਉਸਨੇ ਮੈਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ, ਆਪਣੀਆਂ ਸਹੇਲੀਆਂ ਦੀਆਂ, ਖੇਤਾਂ ਦੀਆਂ, ਲਵੇਰੀਆਂ ਤੇ ਬਲਦਾਂ ਦੀਆਂ। ਨਾਬੋ ਤੇ ਤੁਲਸਾਂ ਉਸ ਦੀਆਂ ਦੋ ਸਹੇਲੀਆਂ ਸਨ। ਸਾਰੀਆਂ ਗਊਆਂ ਉਸ ਦੀ ਆਵਾਜ਼ ਪਛਾਣਦੀਆਂ ਸਨ। ਤੜਕੇ ਉੱਠਣ ਸਾਰ ਉਹ ਦੁੱਧ ਰਿੜਕਦੀ ਤੇ ਫਿਰ ਬਾਪੂ ਨਾਲ ਕੰਮ ਕਰਾਉਂਦੀ ਹੋਈ ਖੇਤ ਵਿੱਚ ਕਈ-ਕਈ ਘੰਟੇ ਘੁੰਮਦੀ ਰਹਿੰਦੀ। ਉਸ ਦੀਆਂ ਇਹ ਨਰੋਈਆਂ ਗੱਲਾਂ ਸੁਣ ਕੇ ਮੇਰਾ ਸੁੰਗੜਿਆ ਹੋਇਆ ਦਿਲ ਖਿੜ ਉੱਠਿਆ। ਮੈਂ ਵੀ ਉਸ ਨਾਲ ਆਪਣੇ ਸਕੂਲ ਦੇ ਮਾਸਟਰਾਂ ਦੀਆਂ, ਕੁਲਚੇ ਵੇਚਣ ਵਾਲੇ ਅਮੀ ਚੰਦ ਦੀਆਂ ਤੇ ਕਿਤਾਬਾਂ ਦੀਆਂ ਗੱਲਾਂ ਕੀਤੀਆਂ। ਇਸ ਥੋੜ੍ਹੇ ਚਿਰ ਵਿੱਚ ਹੀ ਅਸੀਂ ਇੱਕ ਦੂਜੇ ਦੇ ਕਾਫੀ ਸਿਆਣੂ ਹੋ ਗਏ। ਛੇਕੜ ਉਸ ਮੈਨੂੰ ਪੁੱਛਿਆ, ਤੇਰਾ ਇੱਥੇ ਨਾਨੀ ਕੋਲ ਜੇ ਉੱਕਾ ਜੀ ਨਹੀਂ ਲੱਗਦਾ ਤਾਂ ਇੱਥੇ ਆ ਜਾਇਆ ਕਰ। ਦੀਵੇ ਦੀ ਪੀਲੀ ਰੋਸ਼ਨੀ ਵਿੱਚ ਉਸ ਦੀਆਂ ਗੱਲ੍ਹਾਂ ਕੰਬ ਉੱਠੀਆਂ ਤੇ ਵੱਡੀਆਂ-ਵੱਡੀਆਂ ਅੱਖਾਂ ਉੱਤੇ ਝਿੰਮਣੀਆਂ ਦੀ ਝਾਲਰ ਡਿੱਗ ਪਈ।
ਪਹਿਲੀ ਮਿਲਣੀ ਵਿੱਚ ਹੀ ਅਸੀਂ ਇੱਕ ਦੂਜੇ ਨਾਲ ਇੰਜ ਘੁਲ ਮਿਲ ਗਏ ਜਿਵੇਂ ਚਿਰਾਂ ਦੇ ਜਾਣੂ ਸਿਆਣੂ ਹੁੰਦੇ ਹਾਂ। ਫਿਰ ਕੀ, ਤੜਕੇ ਹੀ ਆਏਂਗਾ ਤੂੰ? ਆਪਾਂ ਖੇਤ ਦੇ ਪਾਰਲੇ ਕੰਢੇ ਚੱਲਾਂਗੇ, ਉਸ ਆਖਿਆ। ਉੱਚੀ ਉੱਚੀ ਖੰਘਣ ਤੇ ਗੱਲਾਂ ਕਰਨ ਦੀ ਆਵਾਜ਼ ਆਈ। ਮੈਂ ਬਾਹਰ ਨਜ਼ਰ ਸੁੱਟੀ। ਥੋੜ੍ਹਾ ਚਿਰ ਪਹਿਲਾਂ ਦਾ ਫਿੱਕਾ ਹਨੇਰਾ ਹੁਣ ਸਫੈਦ ਚਾਨਣੀ ਵਿੱਚ ਬਦਲ ਗਿਆ ਸੀ ਤੇ ਇਸ ਵਿੱਚ ਮਾਮਾ ਤੇ ਰਾਜੂ ਦੋਵੇਂ ਗੱਲਾਂ ਕਰਦੇ ਤੁਰੇ ਆਉਂਦੇ ਸਨ। ਮੈਂ ਰੋਟੀ ਖਾ ਹਟਣ ਪਿੱਛੋਂ ਹਾਲੇ ਹੱਥ ਵੀ ਨਹੀਂ ਸਨ ਧੋਤੇ, ਉਸੇ ਤਰ੍ਹਾਂ ਬੈਠਾ ਰੰਮੀ ਨਾਲ ਗੱਲਾਂ ਕਰਨ ਲੱਗ ਪਿਆ ਸਾਂ। ਉਸਨੇ ਕੌਲ ਵਿੱਚ ਪਾਣੀ ਭਰਿਆ ਤੇ ਹੱਥ ਧੋਣ ਲੱਗੀ। ਉਸਦੇ ਮੂੰਹੋਂ ਨਿਕਲਿਆ, ਆਏਗਾ ਨਾ? ਇਤਨੇ ਵਿੱਚ ਮਾਮਾ ਤੇ ਰਾਜੂ ਦੋਵੇਂ ਆ ਗਏ। ਜਦੋਂ ਮਾਮਾ ਰੋਟੀ ਖਾ ਹਟਿਆ ਤੇ ਅਸੀਂ ਘਰ ਵਾਪਸ ਆਉਣ ਲਈ ਤੁਰੇ ਤਾਂ ਦੂਰ ਤੀਕ ਰਾਜੂ ਸਾਨੂੰ ਛੱਡਣ ਲਈ ਆਇਆ। ਅਸਮਾਨ ਨਿਖਰਿਆ ਨਿਖਰਿਆ ਸੀ। ਚੰਦ ਦੇ ਕੂਲੇ ਚਾਨਣ ਨਾਲ ਪਹੇ ਪਗਡੰਡੀਆਂ ਇਕਸਾਰ ਹੋਈਆਂ ਪਈਆਂ ਸਨ। ਹਰੀਆਂ ਮਿਰਚਾਂ ਚਾਂਦਨੀ ਰਾਤ ਵਿੱਚ ਸੁਪਨੇ ਤੱਕ ਰਹੀਆਂ ਸਨ। ਸੂਏ ਦਾ ਪਾਣੀ ਉੱਚੇ ਉੱਚੇ ਟਿੱਬਿਆਂ ਦੇ ਆਲੇ ਦੁਆਲੇ ਇੰਜ ਕੁੰਡਲੀ ਮਾਰੀ ਪਿਆ ਸੀ ਜਿਵੇਂ ਕਿਸੇ ਮਖਮਲੀ ਘੱਗਰੇ ਨੂੰ ਚਾਂਦੀ ਦੇ ਫੀਤੇ ਨਾਲ ਟਾਂਕ ਦਿੱਤਾ ਹੋਵੇ। ਪਹੇ ਦੇ ਦੋਹੀਂ ਪਾਸੇ ਉੱਘੀਆਂ ਝਾੜੀਆਂ ਉੱਤੇ ਕਰੇਲੇ ਦੀਆਂ ਵੇਲਾਂ ਉਛਲ ਕੇ ਵਿਛੀਆਂ ਪਈਆਂ ਸਨ। ਕਿਤੇ-ਕਿਤੇ ਸੱਤਿਆਨਾਸੀ ਦੇ ਪੀਲੇ ਫੁੱਲ ਤੇ ਲੇਹ ਦੇ ਗੋਲ ਹਲਕੇ ਹਰੇ ਟਿੰਡੇ ਚਮਕਦੇ ਦਿਖਾਈ ਦਿੰਦੇ ਸਨ। ਸੂਆ ਟੱਪਣ ਪਿੱਛੋਂ ਸਾਨੂੰ ਭਿਕਸ਼ੂਆਂ ਦਾ ਮੱਠ ਦਿਸਿਆ, ਜਿਸ ਦਾ ਅੰਡੇ ਵਰਗਾ ਗੁੰਬਜ਼ ਚਾਨਣ ਦੇ ਦੁਧੀਆ ਛਿੱਟਿਆਂ ਨਾਲ ਨਹਾਤਾ ਪਿਆ ਸੀ। ਰਾਹ ਵਿੱਚ ਹੋਰ ਕੋਈ ਨਹੀਂ ਮਿਲਿਆ। ਬਾਜਰੇ ਦੇ ਖੇਤ ਵਿੱਚ ਗਿੱਦੜ ਵਾਰ-ਵਾਰ ਬੋਲ ਉੱਠਦੇ। ਮਾਮੇ ਆਖਿਆ, ਬਹੁਤ ਅਵੇਰ ਹੋ ਗਈ ਆਪਾਂ ਨੂੰ। ਮੈਂ ਕਿਹਾ, ਹਾਂ। ਸਾਡੇ ਪਿਛਾੜੀ ਉੱਭਰਦੇ ਕਰੀਰ ਦੇ ਮਲਿਆਂ ਤੇ ਝਾੜਾਂ ਵਿੱਚ ਹੁਣ ਰਾਜੂ ਦੀ ਝੁੱਗੀ ਲੁਕ ਚੁੱਕੀ ਸੀ। ਜਦ ਮੈਂ ਬਰਸਾਤੀ ਵਿੱਚ ਇਕੱਲਾ ਸੁੱਤਾ, ਬਹੁਤ ਚਿਰ ਤੱਕ ਨੀਂਦ ਨਾ ਪਈ। ਮਾਮਾ ਨਾਲ ਦੀ ਛੱਤ ਉੱਤੇ ਜਲਦੀ ਹੀ ਸੌਂ ਗਿਆ। ਉਸ ਦੇ ਉੱਚੇ ਘੁਰਾੜੇ ਸਾਫ਼ ਸੁਣਦੇ ਸਨ। ਇਸ ਤਰ੍ਹਾਂ ਸੁੱਤ ਜਗਰੇਵੇਂ ਵਿੱਚ ਮੈਨੂੰ ਕਈ ਰੁੱਖੇ ਮਿੱਸੇ ਸੁਪਨੇ ਆਏ। ਇੱਕ ਵਾਰ ਮੈਂ ਘਬਰਾ ਕੇ ਉੱਠਿਆ। ਮੇਰਾ ਸੰਘ ਸੁੱਕਿਆ ਹੋਇਆ ਸੀ। ਪੀਣ ਲਈ ਗਲਕ ਗਲਕ ਕਰਦੀ ਝੱਜਰ ਵਿੱਚੋਂ ਪਾਣੀ ਉਲਟਾਇਆ ਅਤੇ ਸਰ੍ਹਾਂਦੀ ਤਾਕੀ ਨੂੰ ਚੰਗੀ ਤਰ੍ਹਾਂ ਖੋਲ੍ਹ ਦਿੱਤਾ। ਦੂਰ ਗਲੀ ਵਿੱਚ ਕੁੱਤਿਆਂ ਦੀ ਭੌਂਕ ਸੁਣਦੀ ਸੀ। ਮਾਮਾ ਨਾਨੀ ਦੇ ਤੇਜ਼ ਡੂੰਘੇ ਸਾਹਾਂ ਵਿੱਚ ਵਾਰ-ਵਾਰ ਮੈਨੂੰ ਇਹ ਸ਼ਬਦ ਸੁਣਦੇ ਸਨ, ਕੱਲ੍ਹ ਤੜਕੇ ਆਵੀਂ, ਆਪਾਂ ਖੇਤ ਦੇ ਪਾਰਲੇ ਕੰਢੇ ਚੱਲਾਂਗੇ, ਆਏਂਗਾ ਨਾ? ਹਾਲੇ ਨਾਨੀ ਮੰਜੀ ਉੱਤੇ ਬੈਠੀ ਨਸਵਾਰ ਸੁੰਘਦੀ ਸੀ ਜਦੋਂ ਮੈਂ ਉੱਠ ਖੜ੍ਹਾ ਹੋਇਆ। ਹੇਠਾਂ ਮਾਮੀ ਨੇ ਚੱਕੀ ਝੋਈ ਹੋਈ ਸੀ। ਲਾਗਲੇ ਖੂਹ ਤੋਂ ਪਾਣੀ ਭਰਨ ਦੀ ਆਵਾਜ਼, ਪੌਣੀ ਦੀ ਗੜਗੜ ਤੇ ਤੀਵੀਆਂ ਦਾ ਰੌਲਾ ਸੁਣਾਈ ਦੇ ਰਿਹਾ ਸੀ। ਮੈਂ ਮੰਜੀਓਂ ਥੱਲੇ ਉਤਰ ਕੇ ਜੁੱਤੀ ਟੋਲਣ ਲੱਗਿਆ। ਕਿਉਂ? ਨਾਨੀ ਨੇ ਨਸਵਾਰ ਦੀ ਚੁੰਡੀ ਭਰ ਕੇ ਆਖਿਆ, ਅੱਜ ਇੰਨੀ ਸਵੇਰੇ ਉੱਠ ਬੈਠਾ, ਸੈਰ ਕਰਨ ਜਾਣਾ ਏ? ਮੈਂ ਕਿਹਾ ਤੇ ਜੁੱਤੀ ਝਾੜਦਾ ਕਾਹਲੀ-ਕਾਹਲੀ ਬਾਹਰ ਨੂੰ ਤੁਰ ਪਿਆ। ਹਵਾ ਦੇ ਠੰਡੇ ਬੁੱਲਿਆਂ ਨਾਲ ਸਿੰਗਰੇ ਦੀਆਂ ਫਲੀਆਂ ਟੁੱਟ-ਟੁੱਟ ਡਿੱਗਦੀਆਂ ਸਨ। ਤੇਜ਼-ਤੇਜ਼ ਪਲਾਂਘਾਂ ਭਰਦਾ ਜਦ ਮੈਂ ਖੇਤ ਲੰਘ ਕੇ ਉਸ ਦੀ ਕੁੱਲੀ ਪੁੱਜਿਆ ਤਾਂ ਹਰ ਪਾਸੇ ਦੁਧੀਆ ਸਵੇਰ ਦਾ ਠੰਡਾ ਚਾਨਣਾ ਫੈਲ ਗਿਆ ਸੀ। ਰਾਜੂ ਤੜਕੇ ਹੀ ਕਹੀ ਲੈ ਕੇ ਨਿਕਲ ਗਿਆ ਸੀ ਤੇ ਵਾੜੇ ਵਿੱਚੋਂ ਮੈਂਹ ਚੋ ਕੇ ਦੁੱਧ ਲਈ ਆਉਂਦੀ ਰੰਮੀ ਨੇ ਮੈਨੂੰ ਆਖਿਆ, ਬਹੁਤ ਚਿਰ ਕਰਕੇ ਆਇਆ ਏਂ ਤੂੰ, ਐਨਾ ਤਾਂ ਸਵੇਰਾ ਏ ਹਾਲੇ, ਹੋਰ ਕੀ ਮੂੰਹ ਹਨੇਰੇ ਆ ਜਾਂਦਾ। ਉਹ ਆਖਣ ਲੱਗੀ, ਹੁਣ ਤਾਂ ਚਿਰ ਹੋ ਗਿਆ ਏ। ਉਸਨੇ ਖੜਕਾ ਚੰਗੀ ਤਰ੍ਹਾਂ ਖੋਲ੍ਹ ਦਿੱਤਾ ਤੇ ਅਸੀਂ ਦੋਵੇਂ ਅੰਦਰ ਚਲੇ ਗਏ। ਸੂਰਜ ਦੀਆਂ ਪਹਿਲੀਆਂ ਕਿਰਨਾਂ ਲਿੱਪੇ ਪੋਚੇ ਫਰਸ਼ ਉੱਤੇ ਡਿੱਗਦੀਆਂ ਸਨ। ਕੋਈ ਔਟਲੀ ਕਿਰਨ ਖੂੰਜੇ ਵਿੱਚ ਪਏ ਪਟਿਆਰ ਦੇ ਕੂਲੇ ਘਸੇ ਹੋਏ ਕੁੰਡੇ ਉੱਤੇ ਟੁੱਟ ਕੇ ਖਿੰਡ ਜਾਂਦੀ। ਹਾਰੇ ਵਿੱਚ ਪਈ ਕਾੜ੍ਹਨੀ ਧੂੰ ਦੀ ਕੁੜੱਤਣ ਨਾਲ ਕੱਜੀ ਹੋਈ ਸੀ। ਉੱਡੀ ਹੋਈ ਸੁਆਹ ਦੀ ਰਹਿੰਦ ਖੂੰਹਦ ਜਿਹੜੀ ਹਾਰੇ ਉੱਤੇ ਜੰਮ ਗਈ ਸੀ, ਇਹਨਾਂ ਨਰਮ ਕਿਰਨਾਂ ਦੇ ਨਿੱਘ ਵਿੱਚ ਮਖਮਲ ਦਾ ਬੂਰ ਜਾਪਦੀ ਸੀ। ਬਾਹਰ ਇੱਕ ਕੁਕੜੀ ਚੂਚਿਆਂ ਨੂੰ ਸਾਂਭੀ ਦਾਣਾ ਟੋਲਦੀ ਫਿਰਦੀ ਸੀ। ਖੁੱਲ੍ਹੇ ਦਰਵਾਜ਼ਿਓਂ ਉਸ ਦੀ ਕੁੜਕੁੜ ਸਾਫ਼ ਸੁਣਦੀ ਸੀ। ਹਾਰੇ ਵਿੱਚ ਉਬਲੇ ਹੋਏ ਦੁੱਧ ਦੀ ਹਵਾੜ, ਖੁਰਲੀ ਕੋਲ ਪਏ ਅਣਪੱਥੇ ਗੋਹੇ ਕੂੜੇ ਦੀ ਬਾਸ ਤੇ ਦੂਰ ਇੱਖ ਦੇ ਖੇਤਾਂ ਵਿੱਚੋਂ ਮੇਲਦੀ ਆਉਂਦੀ ਗਿੱਲੀ ਹਵਾ ਸਾਡੇ ਕੋਲ ਪੁੱਜ ਰਹੀਆਂ ਸਨ। ਉਸ ਪੁੱਛਿਆ, ਦੁੱਧ ਪੀਏਗਾ? ਹਾਂ। ਉਸ ਕਾੜ੍ਹਨੀ ਵਿੱਚੋਂ ਉਲਟ ਕੇ ਦੁੱਧ ਦੇ ਦੋ ਕੌਲੇ ਭਰੇ, ਇੱਕ ਮੇਰੇ ਵੱਲ ਸਰਕਾ ਦਿੱਤਾ ਤੇ ਦੂਜਾ ਆਪਣੇ ਬੁੱਲ੍ਹਾਂ ਨੂੰ ਲਾ ਲਿਆ। ਦੋ ਘੁੱਟ ਭਰ ਕੇ ਉਸ ਮੇਰੇ ਵੱਲ ਤੱਕਿਆ। ਉਸ ਦੇ ਬੁੱਲ੍ਹ ਦੁੱਧ ਦੀ ਸਫੈਦ ਪਤਲੀ ਝੱਗ ਨਾਲ ਲਿਸ਼ਕਦੇ ਸਨ। ਅਸੀਂ ਇੱਧਰ ਉੱਧਰ ਦੀਆਂ ਗੱਲਾਂ ਛੇੜ ਬੈਠੇ। ਇਸ ਤਰ੍ਹਾਂ ਬੈਠਿਆਂ ਸਾਨੂੰ ਕਾਫੀ ਚਿਰ ਹੋ ਗਿਆ। ਮੈਂ ਆਖਿਆ, ਮੈਂ ਹੁਣ ਚੱਲਦਾ ਹਾਂ। ਫੇਰ ਕਦੋਂ ਆਏਂਗਾ? ਤਿਰਕਾਲੀਂ। ਹਾਂ, ਤੇ ਅੱਜ ਆਪਾਂ ਟੋਭੇ ਤੇ ਚੱਲਾਂਗੇ। ਉਹ ਸ਼ਾਮ ਮੈਂ ਰੋਟੀ ਉਹਨਾਂ ਦੇ ਹੀ ਖਾਧੀ। ਰਾਜੂ ਸਾਨੂੰ ਦੋਹਾਂ ਨੂੰ ਬਹੁਤ ਚਿਰ ਗੱਲਾਂ ਸੁਣਾਉਂਦਾ ਰਿਹਾ। ਦਿਨ ਭਰ ਦਾ ਥੱਕਿਆ ਹੰਭਿਆ ਉਹ ਸੌਂ ਗਿਆ। ਚੱਲ ਹੁਣ ਆਪਾਂ ਟੋਭੇ ਤੇ ਚੱਲੀਏ, ਰੰਮੀ ਨੇ ਆਖਿਆ। ਉਹ ਅੰਦਰੋਂ ਇੱਕ ਛੋਟੀ ਜਿਹੀ ਸੋਟੀ ਕੱਢ ਲਿਆਈ ਅਤੇ ਅਸੀਂ ਦੋਵੇਂ ਤੁਰ ਪਏ। ਮੀਂਹ ਵਰ ਚੁੱਕਣ ਪਿੱਛੋਂ ਥਾਂ-ਥਾਂ ਚਿੱਕੜ ਨਾਲ ਭਰੇ ਹੋਏ ਪਾਣੀ ਦੇ ਛੋਟੇ-ਛੋਟੇ ਚੋਏ ਸਨ। ਇੱਕ ਬਰੀਕ ਡੰਡੀ ਉੱਤੇ ਅਸੀਂ ਬੋਚ-ਬੋਚ ਪੈਰ ਪਾਉਂਦੇ ਤੁਰੇ ਜਾਂਦੇ ਸਾਂ, ਮਤੇ ਤਿਲਕ ਕੇ ਇੱਧਰ-ਉੱਧਰ ਘਾਹ ਹੇਠਾਂ ਲੁਕੇ ਗਾਰੇ ਵਿੱਚ ਨਾ ਜਾ ਪਈਏ। ਲਾਂਬੇ-ਚਾਂਬੇ ਝਾੜੀਆਂ ਵਿੱਚ ਕਈ ਫੁੱਲ ਉੱਗ ਆਏ ਸਨ। ਤੁਰਦੇ-ਤੁਰਦੇ ਕਈ ਵਾਰੀ ਉਹ ਹਥਲੀ ਸੋਟੀ ਦੀ ਚੁੰਝ ਨਾਲ ਉਹਨਾਂ ਨੂੰ ਭੋਰ ਕੇ ਪੀਲੀ ਚਟਣੀ ਬਣਾ ਦਿੰਦੀ। ਕਈ ਪੱਤੀਆਂ ਭੁਰ ਕੇ ਉਸਦੇ ਵਾਲਾਂ ਉੱਤੇ ਤਰਬੂਜੀ ਗਰਦੇ ਵਾਂਗ ਖਿੰਡ ਜਾਂਦੀਆਂ। ਕਿਤੇ-ਕਿਤੇ ਕਿਸੇ ਲਮਕਦੀ ਵੇਲ ਦੀ ਡੰਡੀ ਉਸਦੀ ਚੁੰਨੀ ਦੇ ਪੱਲੇ ਵਿੱਚ ਰਸ ਜਾਂਦੀ ਤੇ ਟੁੱਟ ਕੇ ਚੁੰਨੀ ਦੀ ਵਲਗਣ ਵਿੱਚ ਅੜੀ ਹੋਈ ਥੋੜ੍ਹੀ ਦੂਰ ਤੱਕ ਨਾਲ-ਨਾਲ ਘਿਸੜਦੀ ਜਾਂਦੀ। ਰਸਤੇ ਵਿੱਚ ਪਏ ਕਿਸੇ ਖਿੰਗਰ ਜਾਂ ਰੋੜੇ ਨਾਲ ਉਸਦਾ ਠੇਡਾ ਲੱਗਦਾ। ਹਵਾ ਵਿੱਚ ਉੱਡਦੇ ਮੱਛਰਾਂ ਦਾ ਦਲ ਸਾਡੇ ਮੂੰਹ ਉੱਤੇ ਵਗਦਾ। ਝਾੜ ਵਿੱਚ ਲੁਕਿਆ ਕੋਈ ਜਨੌਰ ਐਵੇਂ ਹੀ ਹੁਬਕ ਉੱਠਦਾ। ਸਾਡੀਆਂ ਅੱਖਾਂ ਗੰਭੀਰ ਬੋਲਾਂ ਨਾਲ ਭਰੀਆਂ ਹੋਈਆਂ ਸਨ। ਅੰਦਰ ਉੱਲਰਦੀ ਖੁਸ਼ੀ ਉਹਨਾਂ ਠੰਡਿਆਂ ਬੁੱਲਿਆਂ ਵਾਂਗ ਸੀ ਜਿਹੜੇ ਧਰਤੀ ਹੇਠ ਕੱਜੇ ਅਸਮਾਨ ਨੂੰ ਚੁੰਮਣ ਖਾਤਰ ਸੁਗੰਧਿਤ ਹਵਾ ਦੀ ਹਿੱਕ ਅੰਦਰ ਲੁਕੀ ਨਰਮੀ ਲੋਰੀ ਦੇ ਗੀਤ ਨਾਲ ਬੇਹੋਸ਼ ਹੋਏ ਆਪ ਮੁਹਾਰੇ ਤੁਰੇ ਆਉਂਦੇ ਹਨ। ਅਸੀਂ ਟੋਭੇ ਦੇ ਕੰਢੇ ਉੱਤੇ ਆ ਕੇ ਖੜ੍ਹੇ ਹੋ ਗਏ। ਰਾਤ ਦੇ ਬੇਅੰਤ ਨਿੱਕੇ ਨਿੱਕੇ ਕੀੜੇ ਮਕੌੜਿਆਂ ਦਾ ਰੌਲਾ, ਜਿਹੜਾ ਮਿਲ ਜੁਲ ਕੇ ਭੇਤਾਂ ਭਰਿਆ ਸੁਨੇਹਾ ਬਣ ਜਾਂਦਾ ਹੈ, ਸਾਡੇ ਹਰ ਪਾਸਿਓਂ ਉੱਠਦਾ ਸੀ। ਕੋਈ ਪੰਛੀ ਛੋਟੀਆਂ-ਛੋਟੀਆਂ ਚੀਖਾਂ ਮਾਰਦਾ ਹਵਾ ਨੂੰ ਆਪਣੇ ਖੰਭਾਂ ਦੀ ਨੁੱਕਰ ਨਾਲ ਚੀਰਦਾ ਹੋਇਆ ਸਾਡੇ ਸਿਰਾਂ ਉੱਤੋਂ ਉੱਡ ਪੈਂਦਾ। ਸਾਡੇ ਪੈਰਾਂ ਦਾ ਖੜਕਾ ਸੁਣ ਕੇ ਡੱਡੂ ਪਾਣੀ ਵਿੱਚ ਚੁੱਭੀ ਮਾਰ ਗਏ ਅਤੇ ਬੀਂਡੇ ਤੇ ਟਿੱਡੇ ਸਹਿਮ ਕੇ ਝਾੜਾਂ ਵਿੱਚ ਲੁਕ ਗਏ।
ਢਾਬ ਤਾਰੀਂ ਬੋਲਦੀ ਸੀ ਅਤੇ ਤਿਲਕਣ ਨਾਲ ਲਿਬੜੇ ਹੋਏ ਕੰਡਿਆਂ ਵੱਲ ਆਪਣੇ ਬੁੱਲ੍ਹਾਂ ਦੀ ਝੱਗ ਸੁੱਟਦੀ। ਇੱਕ ਖੁੰਡ ਉੱਤੇ, ਜਿਹੜਾ ਅੱਧਾ ਪਾਣੀ 'ਚ ਡੁੱਬਿਆ ਤੇ ਅੱਧਾ ਬਾਹਰ ਸੀ, ਅਸੀਂ ਦੋਵੇਂ ਬੈਠ ਗਏ। ਟਾਹਲੀ ਹੇਠ ਉੱਗੀ ਘਾਹ ਉੱਤੇ ਭੂਰੀ ਰੌਸ਼ਨੀ ਸਲਾਬੇ ਪੁਲਾੜ ਵਿੱਚੋਂ ਛਣ-ਛਣ ਕੇ ਬੇਹੋਸ਼ ਡਿੱਗੀ ਪਈ ਸੀ। ਅਸਮਾਨ ਦਾ ਪੂਰਬ ਪੱਖ ਗਾੜ੍ਹਾ ਨੀਲਾ ਸੀ ਤੇ ਚੰਨ ਦੀ ਇੱਕ ਫਾੜ ਪੱਛਮ ਵੱਲ ਨਿੱਘਰਦੀ ਜਾਂਦੀ ਸੀ। ਉਹ ਖੁੰਡ ਉੱਤੇ ਬੈਠੀ ਆਪਣੇ ਪੈਰ ਦੇ ਅੰਗੂਠੇ ਨਾਲ ਪੋਲੀ ਭੋਂ ਖੁਰਚਦੀ ਹੋਈ ਜਦ ਆਪਣਾ ਮੂੰਹ ਉਤਾਂਹ ਚੁੱਕਦੀ ਤਾਂ ਉਸਦੇ ਗਿੱਲੇ ਬੁੱਲ੍ਹਾਂ ਉੱਤੇ ਇੱਕ ਅੱਲੀ ਹਾਸੀ ਦਾ ਤਰਲਾ ਹੁੰਦਾ। ਚਾਅ ਵਿੱਚ ਭਰੀ ਹੋਈ ਮੈਨੂੰ ਉਹ ਆਪਣੀਆਂ ਸਹੇਲੀਆਂ ਦੀਆਂ ਗੱਲਾਂ ਸੁਣਾਉਂਦੀ ਰਹੀ। ਤੁਲਸਾਂ ਤੇ ਨਾਭੋ ਵਿਆਹੀਆਂ ਗਈਆਂ, ਮੌੜ ਪਿੰਡ ਦੀਆਂ ਊਠਣੀਆਂ ਜਿਨ੍ਹਾਂ ਦੇ ਗੋਡੀਂ ਬੰਨ੍ਹੀਆਂ ਝਾਂਜਰਾਂ ਛਣ-ਛਣ ਕਰਦੀਆਂ ਹਨ, ਕਿੰਨੀਆਂ ਤਿੱਖੀਆਂ ਤੁਰਦੀਆਂ ਹਨ। ਉਸ ਦਾ ਬਾਪੂ ਐਤਕੀਂ ਦੇ ਮੇਲੇ ਵਿੱਚੋਂ ਜ਼ਰੂਰ ਕੋਈ ਬੋਤੀ ਮੁੱਲ ਲਿਆਊਗਾ। ਉਸ ਦੀ ਨਵੀਂ ਕੱਢੀ ਫੁਲਕਾਰੀ ਵਿੱਚ ਕੇਸਰੀ ਬੂਟੀਆਂ ਤੇ ਫੁੱਲ ਹਨ। ਉਹ ਇਹ ਫੁਲਕਾਰੀ ਤੁਲਸਾਂ ਨੂੰ ਘੱਲੇਗੀ। ਛੋਪੇ ਕਤਦੀ ਦਾ ਉਹਦਾ ਤੰਦ ਸਭ ਤੋਂ ਬਰੀਕ ਹੁੰਦਾ ਹੈ। ਛੇਕੜ ਮੈਂ ਆਖਿਆ, ਗੱਲਾਂ ਦੇ ਰੁਝੇਵੇਂ ਵਿੱਚ ਤੈਨੂੰ ਸਭ ਕੁਝ ਭੁੱਲ ਜਾਂਦਾ ਏ ਰੰਮੀ, ਹੁਣ ਵਾਪਸ ਨਹੀਂ ਪਰਤਣਾ? ਉਸ ਵੰਗਾਂ ਨਾਲ ਛਣਕਦੀ ਬਾਂਹ ਨਾਲ ਮੇਰਾ ਗੁੱਟ ਫੜ ਕੇ ਆਖਿਆ, ਅੜਿਆ ਕੀ ਹੋਇਆ? ਥੋੜ੍ਹਾ ਚਿਰ ਹੋਰ ਠਹਿਰ ਕੇ, ਜਦੋਂ ਚੰਨ ਬਰੋਟੇ ਪਿੱਛੇ ਲੱਥ ਗਿਆ ਤਾਂ ਆਪਾਂ ਚੱਲਾਂਗੇ। ਉਸ ਦੇ ਖੁੰਡ ਉੱਤੇ ਰੱਖੇ ਹੱਥ ਕੰਬਦੇ ਸਨ ਤੇ ਚੂੜੀਆਂ ਦਾ ਮੱਧਮ ਛਣਾਕਾ ਸੁਣਦਾ ਸੀ। ਮੈਂ ਖੁੰਡ ਹਲੂਣ ਕੇ ਪਾਣੀ ਵਿੱਚ ਠੇਲ੍ਹ ਦਿੱਤਾ ਅਤੇ ਅਸੀਂ ਦੋਵੇਂ ਰਿੜ੍ਹਦੇ ਖੁੰਡ ਉੱਤੇ ਡੱਕੋ ਡੋਲੇ ਖਾਣ ਲੱਗ ਪਏ। ਟੋਭਾ ਬਹੁਤਾ ਪਾਣੀ ਪੈਣ ਕਰਕੇ ਡੱਕੋ ਡੱਕ ਭਰਿਆ ਹੋਇਆ ਸੀ। ਕੰਢੇ ਦੇ ਛੋਟੇ-ਛੋਟੇ ਡਲੇ ਭੁਰ ਕੇ ਉਸ ਵਿੱਚ ਡਿੱਗ ਪੈਂਦੇ ਸਨ। ਪਾਣੀ ਵਾਰ-ਵਾਰ ਬਰੋਟੇ ਦੀਆਂ ਜੜ੍ਹਾਂ ਨੂੰ ਲੱਗਦਾ ਸੀ। ਹਰੀ ਕਾਈ ਤੇ ਫੂਸ ਝੱਗ ਵਾਂਗ ਤੁਰਦੇ ਫਿਰਦੇ ਸਨ ਤੇ ਸਰਕੰਡਿਆਂ ਵਿੱਚ ਕੁਮਲਾਈਆਂ ਹੋਈਆਂ ਪਾਣੀ ਪੱਤੀਆਂ ਚੁੱਪ ਚਪੀਤੀਆਂ ਪਈਆਂ ਸਨ। ਹਵਾ ਜਿਵੇਂ ਘਾਹ ਉੱਤੇ ਸੌਂ ਗਈ ਹੋਵੇ। ਖੁੰਡ ਦੇ ਹਟਕੋਰਿਆਂ ਨਾਲ ਸਲੇਟੀ ਪਾਣੀ ਉੱਤੇ ਸੁੱਤੀ ਪਈ ਬੋਹੜ ਦੀ ਛਾਂ ਹਿੱਲਣ ਲੱਗ ਪਈ। ਮੈਂ ਆਪਣੀਆਂ ਟੰਗਾਂ ਪਾਣੀ ਵਿੱਚ ਲਮਕਾ ਦਿੱਤੀਆਂ। ਮੇਰੀਆਂ ਤਲੀਆਂ ਵਿੱਚ ਲਹਿਰਾਂ ਵਾਰ-ਵਾਰ ਕੁੱਤ-ਕਤਾੜੀਆਂ ਕਰਦੀਆਂ ਸਨ। ਦੂਰ ਇੱਕ ਪਤਲੀ ਜਿਹੀ ਚੀਜ਼ ਨੂੰ ਸਰਕਦੀ ਦੇਖ ਕੇ ਉਸ ਆਖਿਆ, ਉਹ ਸੱਪ ਆਇਆ। ਮੈਂ ਬੌਂਦਲ ਕੇ ਝੱਟ ਆਪਣੀਆਂ ਲੱਤਾਂ ਉਤਾਂਹ ਖਿੱਚ ਲਈਆਂ। ਉਹ ਖਿੜਖਿੜ ਹੱਸ ਪਈ, ਬਸ ਡਰ ਗਿਆ ਏ? ਇਹ ਤਾਂ ਕੋਈ ਟੁੱਟੀ ਡਾਹਣੀ ਏ। ਖੁੰਡ ਆਪਣੇ ਆਪ ਠਹਿਲਦਾ ਵੱਡੀ ਢਾਬ ਦੇ ਵਿਚਕਾਰ ਇੱਕ ਟਾਪੂ ਵੱਲ ਜਾ ਰਿਹਾ ਸੀ। ਰੰਮੀ ਦੀ ਗਰਦਨ ਉੱਤੇ ਦੋਧਾ ਛੱਲੀ ਦੀ ਲੂੰ ਵਾਂਗ ਵਾਲ ਖਿੱਲਰੇ ਹੋਏ ਸਨ। ਰਾਤ ਦੀ ਛਾਂ ਨੇ ਚੰਨ ਦੀਆਂ ਮਲੂਕ ਕਿਰਨਾਂ ਨੂੰ ਕੱਜ ਲਿਆ। ਸੁਰਮਈ ਪਾਣੀ ਕਾਂ ਡੋੜ ਦੀ ਅੱਖ ਵਰਗਾ ਕਾਲਾ ਨਜ਼ਰ ਆਉਂਦਾ ਸੀ। ਚਾਰ ਚੁਫੇਰੇ ਨੀਂਦ ਨੇ ਸੁਪਨਿਆਂ ਭਰੀ ਛੋਹ ਨਾਲ ਸਭ ਕਾਸੇ ਉੱਤੇ ਟੂਣਾ ਕਰ ਦਿੱਤਾ ਸੀ। ਛੇਕੜ ਖੁੰਡ ਪੱਤਣ ਜਾ ਲੱਗਿਆ। ਖੁੰਡ ਨਾਲ ਢਾਸਣਾ ਲਾਈ ਮੈਂ ਅੱਧ ਸੁੱਤਾ ਬੈਠਾ ਰਿਹਾ ਤੇ ਰੰਮੀ ਮੇਰੇ ਗੋਡਿਆਂ ਉੱਤੇ ਸਿਰ ਰੱਖ ਕੇ ਸੌਂ ਗਈ। ਉਸ ਪਿੱਛੋਂ ਮੇਰੀਆਂ ਝਿੰਮਣੀਆਂ ਦੀ ਸਤਾਰ ਉੱਤੇ ਰੌਂਕਦੀ ਹਵਾ ਨੇ ਹੌਲੀ-ਹੌਲੀ ਨੱਚਣਾ ਸ਼ੁਰੂ ਕਰ ਦਿੱਤਾ। ਮੇਰੀਆਂ ਪਲਕਾਂ ਭਾਰੀ ਹੋ ਗਈਆਂ ਤੇ ਮੈਨੂੰ ਪਤਾ ਨਹੀਂ ਮੈਂ ਕਦੋਂ ਸੌਂ ਗਿਆ।
ਜਦ ਮੇਰੀ ਅੱਖ ਖੁੱਲ੍ਹੀ ਤਾਂ ਪਹੁ ਫੁਟਾਲੇ ਦੀ ਲਾਲੀ ਦਰੱਖਤਾਂ ਦੀ ਝਾਲਰ ਵਿੱਚੋਂ ਝਾਕਦੀ ਸੀ ਅਤੇ ਅਸਮਾਨ ਉੱਤੇ ਛੋਟੇ-ਛੋਟੇ ਬੱਦਲਾਂ ਦੇ ਟੁਕੜੇ ਖਿੰਡੇ ਪਏ ਸਨ, ਜਿਵੇਂ ਰਾਤ ਉੜਦੀ-ਉੜਦੀ ਕਈ ਖੰਭ ਕੇਰ ਕੇ ਸੁੱਟ ਗਈ ਹੋਵੇ। ਰੰਮੀ ਹਾਲੇ ਵੀ ਸੁੱਤੀ ਪਈ ਸੀ। ਉਸ ਦੇ ਬੁੱਲ੍ਹ ਦੋ ਨਵੇਂ ਚੰਦਾਂ ਵਾਂਗ ਇੱਕ ਦੂਜੇ ਨੂੰ ਗਲਵੱਕੜੀ ਪਾਈ ਸੁੱਤੇ ਪਏ ਸਨ।
Please like, share and subscribe.